ਚੁਗਲਖੋਰ ਬੰਦਾ ਕਦੇ ਵੀ ਚੁਗਲੀ ਕਰੇ ਬਿਨਾਂ ਰਹਿ ਹੀ ਨਹੀਂ ਸਕਦਾ ਬਾਈ। ਚੁਗਲੀ ਵੀ ਚੁਗਲਖੋਰ ਇਹੋ ਜਿਹੀ ਕਰਦੇ ਨੇ ਕਿ ਅਗਲੇ ਦਾ ਹੱਸਦਾ ਵਸਦਾ ਪਰਿਵਾਰ, ਹੱਸਦਾ ਵਸਦਾ ਘਰ ਉਜਾੜ ਕੇ ਰੱਖ ਦਿੰਦੇ ਨੇ। ਤੁਹਾਨੂੰ ਇਹਦੇ ਨਾਲ ਮਿਲਦੀ ਜੁਲਦੀ ਮੈਂ ਇੱਕ ਗੱਲ ਸੁਣਾਉਣਾ, ਕਹਾਣੀ ਸੁਣਾਉਣਾ। ਇੱਕ ਵਾਰ ਕਹਿੰਦੇ ਇੱਕ ਰਾਜਾ ਆਪਦੇ ਗੁਲਾਮਾਂ ਨੂੰ ਵੇਚ ਰਿਹਾ ਸੀ। ਗੁਲਾਮਾਂ ਨੂੰ ਕਹਿੰਦਾ ਵੀ ਤੁਹਾਡੀ ਸਜ਼ਾ ਤਾਂ ਪੂਰੀ ਹੋ ਗਈ, ਪਰ ਤੁਹਾਡੇ ਅਪਰਾਧ ਹੀ ਇਹੋ ਜਿਹੇ ਨੇ ਵੀ ਮੇਰਾ ਦਿਲ ਨਹੀਂ ਕਰਦਾ ਮੈਂ ਤੁਹਾਨੂੰ ਆਜ਼ਾਦ ਕਰ ਦਿਆਂ। ਕਹਿੰਦਾ ਮੈਂ ਤੁਹਾਨੂੰ ਆਜ਼ਾਦ ਤਾਂ ਕਰ ਦੇਣਾ, ਪਰ ਮੈਂ ਕਿਸੇ ਨਾ ਕਿਸੇ ਤਰੀਕੇ ਤੁਹਾਨੂੰ ਵੇਚੂੰਗਾ। ਤੇ ਰਾਜਾ ਉਹਨਾਂ ਨੂੰ ਵੇਚਣਾ ਚਾਹਿਆ ਰਾਜੇ ਨੇ। ਜਦੋਂ ਰਾਜਾ ਇੱਕ ਖੁੱਲ੍ਹੇ ਮੈਦਾਨ ਦੇ ਵਿੱਚ ਗੁਲਾਮਾਂ ਨੂੰ ਖੜ੍ਹਾ ਕੇ ਵੇਚੀ ਜਾ ਰਿਹਾ, ਉੱਥੋਂ ਦੀ ਇੱਕ ਬਹੁਤ ਤਕੜਾ ਸੇਠ ਲੰਘਣ ਲੱਗਿਆ। ਉਹਨੇ ਸੋਚਿਆ ਵੀ ਗੁਲਾਮ ਵੇਚੀ ਜਾ ਰਿਹਾ, ਵੀ ਮੈਂ ਕਿਉਂ ਨਾ ਇੱਕ ਗੁਲਾਮ ਲੈ ਜਾਂ ਖਰੀਦ ਕੇ ਇੱਥੋਂ ਰਾਜੇ ਤੋਂ, ਜੇ ਉਹਨੇ ਮੈਨੂੰ ਕਿਤੇ ਭਾਅ ਸਿਰ ਨਾਲ ਦੇਤਾ। ਤਾਂ ਰਾਜੇ ਨੂੰ ਉਸ ਸੇਠ ਨੇ ਪੁੱਛਿਆ ਕਿ ਮੈਨੂੰ ਉਹ ਫਲਾਨਾ ਜਿਹੜਾ ਤੇਰਾ ਗੁਲਾਮ ਖੜ੍ਹਾ, ਉਹਦਾ ਰੇਟ ਦੱਸ ਕੀ ਆ? ਰਾਜਾ ਕਹਿੰਦਾ ਉਹ ਗੁਲਾਮ ਮੈਂ ਤੈਨੂੰ 500 ਰੁਪਈਏ 'ਚ ਦੇਊਂ। ਕਹਿੰਦਾ ਕਮਾਲ ਹੈ, ਇੰਨਾ ਸਸਤਾ ਕਿਉਂ ਰਾਜਾ ਜੀ? ਕਹਿੰਦਾ ਮੈਂ ਸਮਝਿਆ ਨਹੀਂ ਗੱਲ। ਕਹਿੰਦਾ ਕੰਮ ਘੱਟ ਕਰਦਾ ਉਹ? ਰਾਜਾ ਕਹਿੰਦਾ ਕੰਮ ਬਹੁਤ ਵਧੀਆ ਕੰਮ ਕਰਦਾ, ਬਹੁਤ ਤਕੜਾ ਕਾਰੀਗਰ ਆ ਉਹ ਕੰਮ ਦਾ। ਉਹ ਕਹਿੰਦਾ ਫਿਰ ਇੰਨਾ ਸਸਤਾ ਕਿਉਂ? ਕਹਿੰਦਾ ਸਸਤਾ ਮੈਂ ਉਹ ਤਾਂ ਵੇਚਣਾ, ਉਹਨੂੰ ਚੁਗਲੀ ਕਰਨ ਦੀ ਆਦਤ ਹੈ, ਬਹੁਤ ਮਾੜੀ ਆਦਤ ਆ। ਤਾਂ ਉਹ ਕਹਿੰਦਾ ਵੀ ਸਾਡੇ ਘਰ 'ਚ ਕੀ ਹੈ ਜੀ, ਇੱਕ ਮੈਂ ਆ, ਇੱਕ ਮੇਰੇ ਘਰ ਵਾਲੀ ਆ, ਸਾਡੇ 'ਚ ਕੀ ਚੁਗਲੀਆਂ ਕਰੂ, ਦੋ ਜਾਣੇ ਅਸੀਂ ਹੈਗੇ ਆ, ਦੋ ਜੀ ਆਂ, ਚੁਗਲੀਆਂ ਕਰਦਾ ਕਰੀ ਜਾਣ ਦੇ। ਤਾਂ ਉਹਨੇ 500 ਰੁਪਏ ਦੇ ਵਿੱਚ ਚੁਗਲ ਨੂੰ ਖਰੀਦ ਲਿਆ। ਉਹ ਚੁਗਲਖੋਰ ਨੂੰ ਖਰੀਦ ਕੇ ਆਪਣੇ ਘਰੇ ਲਿਆਂਦਾ, ਘਰ ਦੇ ਕੰਮ ਕਰਿਆ ਕਰੇ ਬਹੁਤ ਸੋਹਣੇ ਤਰੀਕੇ ਨਾਲ, ਕਿਉਂਕਿ ਜੇਲ੍ਹ ਦੇ ਵਿੱਚੋਂ ਆਇਆ ਸੀ, ਘਰ ਦੇ ਵਿੱਚ ਰਹਿਣਾ ਉਹਨੂੰ ਬਹੁਤ ਵਧੀਆ ਲੱਗੇ। ਵਧੀਆ ਸੋਹਣੇ ਤਰੀਕੇ ਨਾਲ ਕੰਮ ਕਰੇ, ਵਧੀਆ ਸਾਰਾ ਜਿਹੜਾ ਸੀਗਾ ਘਰ ਨੂੰ ਐਨ ਚਮਕਾ ਕੇ ਰੱਖਿਆ ਕਰੇ। ਜਿੰਨੇ ਕੰਮ ਉਹਨੂੰ ਦਿਆ ਕਰੇ ਉਹ ਸੇਠ, ਉਹ ਵਧੀਆ ਜ਼ਿੰਮੇਵਾਰੀ ਨਾਲ ਕਰਿਆ ਕਰੇ। ਇੱਕ ਦਿਨ ਜਦੋਂ ਉਹਦੇ ਮਨ ਦੇ ਵਿੱਚ ਉਹ ਜਿਹੜੀ ਆਦਤ ਸੀ ਨਾ ਚੁਗਲੀ ਕਰਨ ਦੀ, ਉਹ ਇੱਕ ਭਾਵਨਾ ਜਾਗੀ ਚੁਗਲੀ ਕਰਨ ਦੀ। ਉਹ ਜਾ ਕੇ ਸੇਠ ਨੂੰ ਕਹਿੰਦਾ, ਸੇਠ ਜੀ, ਤੁਹਾਨੂੰ ਇੱਕ ਗੱਲ ਦਾ ਪਤਾ? ਕਹਿੰਦਾ ਕਿਹੜੀ ਦਾ? ਕਹਿੰਦਾ ਜਿਹੜੀ ਤੁਹਾਡੇ ਘਰ ਵਾਲੀ ਆ, ਉਹ ਕਿਸੇ ਗੈਰ ਮਰਦ ਨਾਲ ਸੰਬੰਧ ਬਣਾਉਂਦੀ ਆ, ਮਾੜੀ ਆ, ਗਲਤ ਹੈ। ਉਹ ਕਹਿੰਦਾ ਕਮਾਲ ਆ, ਇਹ ਕਦੇ ਨਹੀਂ ਹੋ ਸਕਦਾ। ਉਹਨੂੰ ਗੁੱਸਾ ਆਇਆ। ਉਹ ਕਹਿੰਦਾ ਤੂੰ ਸਾਡੇ ਘਰ ਤੇ ਨਾ ਮਾੜੀ ਅੱਖ ਰੱਖ, ਤੂੰ ਸਾਨੂੰ ਨਾ ਉਜਾੜ ਹੱਸਦੇ ਵਸਦੇ ਨੂੰ। ਕਹਿੰਦਾ ਨਹੀਂ ਯਕੀਨ ਆਉਂਦਾ ਤਾਂ ਦੇਖ ਲਿਓ, ਅੱਜ ਰਾਤ ਨੂੰ ਦੇਖ ਲਿਓ, ਤੁਹਾਨੂੰ ਮਾਰਨ ਆਊਗੀ ਉਹ। ਤੇ ਜਦੋਂ ਰਾਤ ਹੋਣ ਤੋਂ ਪਹਿਲਾਂ ਸ਼ਾਮ ਨੂੰ ਉਹਦੇ ਘਰ ਵਾਲੀ ਨੂੰ ਕਹਿੰਦਾ, ਜੀ ਤੁਹਾਨੂੰ ਇਸ ਗੱਲ ਦਾ ਪਤਾ ਕਿ ਤੁਹਾਡੇ ਘਰ ਵਾਲੇ ਦੇ ਜਿਹੜੇ ਸੰਬੰਧ ਨੇ ਉਹ ਕਿਸੇ ਹੋਰ ਔਰਤ ਨਾਲ ਨੇ? ਉਹ ਕਹਿੰਦੀ ਨਹੀਂ, ਇਹ ਤਾਂ ਹੋ ਹੀ ਨਹੀਂ ਸਕਦਾ, ਉਹ ਤਾਂ ਮੈਨੂੰ ਪਿਆਰ ਹੀ ਬਹੁਤ ਜ਼ਿਆਦਾ ਕਰਦਾ ਮੇਰੇ ਘਰ ਵਾਲਾ ਤਾਂ। ਉਹ ਕਹਿੰਦਾ ਜੇ ਨਹੀਂ ਯਕੀਨ ਆਉਂਦਾ, ਅੱਜ ਰਾਤ ਨੂੰ 11 ਵਜੇ ਕਿਸੇ ਨੂੰ ਟਾਈਮ ਦਿੱਤਾ, ਅੱਜ ਰਾਤ ਨੂੰ ਆਪਦੇ ਬੈੱਡਰੂਮ ਦੇ ਵਿੱਚੋਂ ਜਾਊਗਾ, ਉਸ ਔਰਤ ਨੂੰ ਮਿਲਣ ਜਾਊਗਾ, ਅੱਜ ਧਿਆਨ ਰੱਖਿਓ ਤੁਸੀਂ। ਉਹਦੇ ਘਰ ਵਾਲੀ ਨੂੰ ਇਹ ਗੱਲ ਕਹਿਤੀ। ਤੇ ਹੁਣ ਸੇਠ ਨੂੰ ਇਹ ਗੱਲ ਕਹੀ ਸੀ ਕਿ ਉਹ ਮਾੜੀ ਹੈ। ਹੁਣ ਸੇਠ ਨੂੰ ਆਖਿਆ, ਕਹਿੰਦਾ ਤੂੰ ਐਂ ਕਰੀਂ ਸੇਠਾ, ਅੱਜ ਸੌਈਂ ਨਾ ਰਾਤ ਨੂੰ, ਧਿਆਨ ਰੱਖੀਂ, ਤੇਰੇ ਕਮਰੇ ਦੇ ਵਿੱਚ ਆਊ, ਤੈਨੂੰ ਮਾਰੂ ਉਹ, ਤੈਨੂੰ ਮਾਰ ਕੇ ਗੈਰ ਮਰਦ ਦੇ ਕੋਲੇ ਜਾਊ ਕਿਸੇ ਕੋਲੇ। ਸੇਠ ਵੀ ਚੁਕੰਨਾ ਸੀ, ਸੇਠ ਵੀ ਸੌਣ ਦਾ ਨਾਟਕ ਕਰਨ ਲੱਗ ਗਿਆ ਕਿ ਮੈਂ ਸੁੱਤਾ ਪਿਆ। ਹੁਣ ਰਾਤ ਨੂੰ ਉਹ ਦੇਖਣ ਆਈ ਜਦੋਂ ਵੀ ਮੈਂ ਦੇਖਾਂ ਕਮਰੇ ਦੇ ਵਿੱਚ ਪਿਆ ਕਿ ਗਿਆ ਕਿਤੇ। ਜਦੋਂ ਜਿਹੜੀ ਸੇਠ ਦੇ ਘਰ ਵਾਲੀ ਸੀ ਉਹ ਕਮਰੇ ਦੇ ਵਿੱਚ ਆਈ, ਦੇਖਣ ਆਈ ਵੀ ਵਾਕਈ ਆ ਕਮਰੇ ਦੇ ਵਿੱਚ ਪਿਆ ਹੈ ਜਾਂ ਕਿਤੇ ਚਲਿਆ ਗਿਆ ਉਹ, ਤਾਂ ਸੇਠ ਨੂੰ ਇਹ ਲੱਗਿਆ ਕਿ ਉਹ ਮੈਨੂੰ ਮਾਰਨ ਦੀ ਤਾਂਘ ਦੇ ਵਿੱਚ ਆਈ ਹੈ। ਹੁਣ ਜਦੋਂ ਆਈ ਕਮਰੇ ਦੇ ਵਿੱਚ, ਹੁਣ ਗਲਤ ਦੋਨਾਂ ਦੇ ਮਨ ਦੇ ਵਿੱਚ, ਦੋਨਾਂ ਦੇ ਦਿਲਾਂ ਦੇ ਵਿੱਚ ਫੁੱਟ ਪਾਤਾ, ਗਲਤ ਗੱਲ ਜਚ ਗਈ। ਤੇ ਜਦੋਂ ਸੇਠਾਣੀ ਨੇ, ਸੇਠ ਦੇ ਘਰ ਵਾਲੀ ਨੇ ਗੇਟ ਖੋਲ੍ਹਿਆ, ਸੇਠ ਉਹਨੂੰ ਟੁੱਟ ਕੇ ਪੈ ਗਿਆ ਵੀ ਇਹ ਤਾਂ ਸੱਚੀ ਮੈਨੂੰ ਮਾਰਨ ਆ ਗਈ। ਆਪਸ ਦੇ ਵਿੱਚ ਲੜਾਈ ਝਗੜਾ ਬਹੁਤ ਹੱਦ ਤੱਕ ਵੱਧ ਗਿਆ। ਜਦੋਂ ਚੱਕ ਕੇ ਤਲਵਾਰ ਸੇਠ ਉਹਦੇ ਮਾਰਨ ਲੱਗਿਆ, ਉਹ ਕਹਿੰਦੀ, ਰੁਕ ਜਾ, ਮੈਨੂੰ ਗੱਲ ਦੱਸ ਕੀ ਆ, ਤੂੰ ਮੈਨੂੰ ਕਿਉਂ ਕੁੱਟਦਾ? ਮੈਂ ਤੇਰਾ ਕੁੱਟਾਂ, ਮੈਂ ਤੈਨੂੰ ਕੁੱਟਾਂ, ਮੇਰਾ ਤਾਂ ਹੱਕ ਬਣਦਾ ਕਿਉਂਕਿ ਤੂੰ ਗਲਤ ਆ। ਉਹ ਕਹਿੰਦਾ, ਮੈਂ ਕਿਉਂ ਗਲਤ ਆ? ਗਲਤ ਤਾਂ ਤੂੰ ਆ, ਮੈਨੂੰ ਮਾਰਨ ਆਈ ਆ। ਉਹ ਕਹਿੰਦੀ, ਮੈਂ ਮਾਰਨ ਨਹੀਂ ਆਈ ਤੈਨੂੰ, ਮੈਂ ਤਾਂ ਦੇਖਣ ਆਈ ਆ ਵੀ ਤੂੰ ਕਿਸੇ ਗੈਰ ਔਰਤ ਕੋਲੇ ਜਾਂਦਾ। ਕਹਿੰਦਾ, ਤੈਨੂੰ ਕਿਹਨੇ ਕਿਹਾ? ਉਹ ਕਹਿੰਦੀ, ਆਪਣੇ ਨੌਕਰ ਨੇ ਕਿਹਾ। ਕਹਿੰਦਾ, ਮੈਨੂੰ ਆਪਣੇ ਨੌਕਰ ਨੇ ਇਹ ਗੱਲ ਕਹੀ ਆ ਕਿ ਤੂੰ ਗਲਤ ਹੈ। ਉਹ ਕਹਿੰਦੀ ਫਿਰ ਇਹ ਜਿਹੜੀ ਆਦਤ ਤੋਂ ਮਜਬੂਰ ਸੀ ਨਾ ਉਹ ਚੁਗਲੀ ਤੋਂ, ਉਹਨੇ ਚੁਗਲੀ ਕਰਤੀ, ਆਪਣੇ 'ਚ ਫੁੱਟ ਪਵਾਤਾ। ਜੇ ਆਪਾਂ ਹੁਣ ਸਮਝਦਾਰੀ ਤੋਂ ਕੰਮ ਨਾ ਲੈਂਦੇ, ਆਪਾਂ ਤਾਂ ਇੱਕ ਦੂਜੇ ਨੂੰ ਮਾਰਨ ਤੇ ਤੁਲ ਗਏ ਸੀ। ਸੋ ਚੁਗਲਖੋਰ ਹੁੰਦੇ ਆ ਨਾ ਬਾਈ ਜਿਹੜੇ, ਇਹ ਇੱਥੋਂ ਤੱਕ ਫੁੱਟ ਪਵਾਉਂਦੇ ਆ ਕਿ ਹੱਸਦੇ ਵੱਸਦੇ ਘਰਾਂ ਨੂੰ ਉਜਾੜ ਕੇ ਰੱਖ ਦਿੰਦੇ ਆ। ਇਹਨਾਂ ਤੋਂ ਦੂਰੀ ਬਣਾ ਕੇ ਰੱਖਿਆ ਕਰੋ। ਆਪਣੇ ਜਿਹੜੇ ਦਿਲ ਦੇ ਭੇਤ ਆ ਬਾਹਲੇ ਵੈਸੇ ਤਾਂ ਉੱਦਾਂ ਹੀ ਨਹੀਂ ਕਿਸੇ ਨੂੰ ਦੇਣੇ ਚਾਹੀਦੇ, ਚੁਗਲਖੋਰਾਂ ਤੋਂ ਤਾਂ ਖਾਸ ਕਰ ਹੀ ਬਚ ਕੇ ਰਿਹਾ ਕਰੋ।